ਰਾਮ ਸਰੂਪ ਅਣਖੀ ਜੀ ਦੇ ਨਾਵਲ ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਖਾਸਾ ਚਿਰ ਪੁਸ਼ਪਿੰਦਰ ਉਵੇਂ ਦੀ ਉਵੇਂ ਮੰਜੇ ਉੱਤੇ ਬੈਠੀ ਰਹੀ, ਫਿਰ ਪੈ ਗਈ। ਉਹਦੀ ਸੋਚ ਖਿੰਡ-ਖਿੰਡ ਜਾ ਰਹੀ ਸੀ। ਇੱਕ ਪਾਸੇ ਮਾਂ-ਬਾਪ ਦਾ ਪਿਆਰ ਅਤੇ ਇੱਕ ਪਾਸੇ ਆਪਣੀ ਆਜ਼ਾਦੀ। ਕੀ ਪੁੱਤਾਂ-ਧੀਆਂ ਨੂੰ ਇੰਨਾ ਵੀ ਹੱਕ ਨਹੀਂ ਕਿ ਉਹ ਆਪਣਾ ਜੀਵਨ ਸਾਥੀ ਆਪ ਚੁਣ ਸਕਣ? ਜਾਤ-ਪਾਤ ਨੂੰ ਹੁਣ ਕੌਣ ਪੁੱਛਦਾ ਹੈ? ਐਵੇਂ ਨਿੱਕੀ ਜਿਹੀ ਗੱਲ ਪਿੱਛੇ ਉਹਦੇ ਜ਼ਾਲਮ ਬਾਪ ਨੇ ਉਹਦਾ ਨਸੀਬ, ਉਹਦਾ ਸੁਨਹਿਰੀ ਸੁਫ਼ਨਾ ਮਿੱਟੀ ਵਿੱਚ ਮਿਲਾ ਕੇ ਰੱਖ ਦਿੱਤਾ। ਕੀ ਮਿਲਿਆ ਉਹਦੇ ਨਿਰਦਈ ਬਾਪ ਨੂੰ ਭਲਾ? ਉਹਦੀ ਵੀ ਹੁਣ ਹਿੰਡ ਹੈ ਕਿ ਉਹ ਵਿਆਹ ਹੀ ਨਹੀਂ ਕਰਵਾਏਗੀ। ਮਾਂ-ਬਾਪ ਨੂੰ ਕੁਝ ਤਾਂ ਸਜ਼ਾ ਮਿਲੇ। ਤੇ ਭਲਾ ਜੇ ਉਹ ਵਿਆਹ ਕਰਵਾ ਵੀ ਲਵੇ ਤਾਂ ਉਸ ਕਿਸੇ ਨੂੰ ਉਹ ਆਪਣਾ ਪਿਆਰ ਨਹੀਂ ਦੇ ਸਕੇਗੀ। ਉਹ ਉਹਦੇ ਸਰੀਰ ਦਾ ਮਾਲਕ ਤਾਂ ਬੇਸ਼ੱਕ ਬਣ ਜਾਵੇਗਾ, ਪਰ ਦਿਲ ਦਾ ਮਾਲਕ ਨਹੀਂ ਬਣ ਸਕਦਾ। ਦਿਲ ਤਾਂ ਉਹਦਾ ਨਸੀਬ ਹੀ ਲੈ ਕੇ ਤੁਰ ਗਿਆ। ਨਸੀਬ ਨੂੰ ਯਾਦ ਕਰਕੇ ਉਹਨੇ ਇੱਕ ਲੰਬਾ ਸਾਰਾ ਸਾਹ ਅੰਦਰ ਖਿੱਚਿਆ, ਜਿਵੇਂ ਇਹ ਸਾਹ ਨਸੀਬ ਦੇ ਸਾਹ ਨਾਲ ਰਲ ਕੇ ਉਹਦੇ ਫੇਫੜਿਆਂ ਵਿੱਚ ਗਿਆ ਹੋਵੇ। ਉਹਨੇ ਕੀ ਦੇਖ ਲਿਆ ਚੰਦਰੇ ਨੇ ਇਸ ਦੁਨੀਆ ਦਾ, ਬੇਗਾਨੀ ਕੁੜੀ ਪਿੱਛੇ ਆਪਣੀ ਜਾਨ ਗਵਾ ਲਈ। ਪੁਸ਼ਪਿੰਦਰ ਦੇ ਦਿਮਾਗ ਵਿੱਚ ਖ਼ਿਆਲਾਂ ਦੀ ਜਿਵੇਂ ਇੱਕ ਫਿਲਮ ਤੁਰ ਪਈ ਹੋਵੇ। ਫਿਰ ਉਹ ਆਪਣੇ ਆਪ ਉੱਤੇ ਲਾਹਨਤਾਂ ਪਾਉਣ ਲੱਗੀ। ਉਹ ਤਾਂ ਪਹਿਲਾਂ-ਪਹਿਲਾਂ ਮੰਨਦਾ ਵੀ ਨਹੀਂ ਸੀ, ਮੈਂ ਹੀ ਉਹਨੂੰ ਇਸ ਰਾਹ ਉੱਤੇ ਤੋਰਿਆ। ਕੀ ਪਤਾ ਸੀ ਕਿ ਮੈਂ ਹੀ ਉਹਦੀ ਮੌਤ ਆਂ। ਮੇਰੀ ਖਾਤਰ ਸੋਨੇ ਵਰਗੀ ਦੇਹ ਮਿੱਟੀ 'ਚ ਰੋਲ ਕੇ ਬਹਿ ਗਿਆ, ਮਾੜੀ ਕਿਸਮਤ ਆਲਾ। ਇਹਨਾਂ ਖ਼ਿਆਲਾਂ ਵਿੱਚ ਹੀ ਉਹਦਾ ਦਿਲ ਭਰ ਆਇਆ। ਉਹ ਰੋਣ ਲੱਗੀ। ਅੱਖਾਂ ਵਿੱਚ ਪਾਣੀ ਆਉਣ ਨਾਲ ਹੀ ਉਹਦੀਆਂ ਭੁੱਬਾਂ ਨਿਕਲ ਗਈਆਂ। ਉਹ ਇਹ ਵੀ ਸੋਚ ਰਹੀ ਸੀ, ਹੁਣੇ ਦੱਬ ਕੇ ਰੋ ਲਵਾਂ ਤਾਂ ਕਿ ਫਿਰ ਕਦੇ ਨਾ ਰੋਣਾ ਪਵੇ। ਤੇ ਨਾਲ ਦੀ ਨਾਲ ਉਹਦੇ ਦਿਮਾਗ ਵਿੱਚ ਇਹ ਵੀ ਆਉਂਦਾ, ਇਹ ਰੋਣਾ ਤਾਂ ਸਾਰੀ ਉਮਰ ਦਾ ਹੀ ਪੱਲੇ ਪੈ ਗਿਆ, ਇੱਕ ਵਾਰੀ ਦੱਬ ਕੇ ਰੋਣ ਨਾਲ ਕੀ ਬਣੂਗਾ? ਫਿਰ ਉਹਦਾ ਜੀਅ ਕੀਤਾ ਕਿ ਕੋਈ ਆਵੇ ਅਤੇ ਉਹਨੂੰ ਰੋਣੋਂ ਚੁੱਪ ਕਰਵਾ ਦੇਵੇ, ਪਰ ਉੱਥੇ ਕੌਣ ਸੀ ਉਹਨੂੰ ਧੀਰਜ ਦੇਣ ਵਾਲਾ? ਉਹ ਅੱਖਾਂ ਪੂੰਝ ਕੇ ਝਾਕੀ। ਚੁਬਾਰੇ ਦੀਆਂ ਕੰਧਾਂ ਉਹਨੂੰ ਹਮਦਰਦ ਜਾਪੀਆਂ, ਜਿਵੇਂ ਕਹਿ ਰਹੀਆਂ ਹੋਣ, ਚੁੱਪ ਹੋ ਜਾ। ਤੇਰਾ ਧੀਰਜ ਤੇਰਾ ਵਿਸ਼ਵਾਸ ਹੈ, ਤੇਰੀ ਮੁਹੱਬਤ ਤੇਰਾ ਧਰਮ, ਤੇਰੀ ਮੁਹੱਬਤ ਦਾ ਧਰਮ ਤੇਰੇ ਕੋਲ ਹੈ। ਨਸੀਬ ਦੀ ਅਮਾਨਤ, ਇਹੀ ਤੇਰਾ ਸਹਾਰਾ ਏ, ਤੇਰੀ ਤਸੱਲੀ। ਮੁਹੱਬਤ ਕਰਨ ਵਾਲਿਆਂ ਨੂੰ ਇਸ ਜ਼ਮਾਨੇ ਨੇ ਕਦੋਂ ਬਖ਼ਸ਼ਿਆ ਸੀ? ਮੁਹੱਬਤ ਕਰਨ ਵਾਲਿਆਂ ਨੂੰ ਸੁੱਖ ਦੀ ਨੀਂਦ ਕਦੋਂ ਨਸੀਬ ਹੁੰਦੀ ਹੈ? ਤੇਰੇ ਕੋਲ ਮੁਹੱਬਤ ਹੈ, ਸਭ ਤੋਂ ਵੱਡੀ ਦੌਲਤ, ਇਹ ਹਰ ਕਿਸੇ ਨੂੰ ਥੋੜ੍ਹਾ ਮਿਲਦੀ ਹੈ। ਇਸ ਅਰਧ ਬੇਹੋਸ਼ੀ ਦੀ ਅਵਸਥਾ ਵਿੱਚ ਉਹ ਵਿਚਰ ਰਹੀ ਸੀ ਕਿ ਉਹਨੂੰ ਪੌੜੀਆਂ ਵਿੱਚੋਂ ਥੱਪ-ਥੱਪ ਕੇ ਆਵਾਜ਼ ਸੁਣਾਈ ਦਿੱਤੀ। ਕੋਈ ਆ ਰਿਹਾ ਸੀ। ਕੌਣ ਹੋਇਆ? ਉਹ ਅੰਦਾਜ਼ਾ ਲਾਉਣ ਲੱਗੀ। ਦੂਜੇ ਹੀ ਬਿੰਦ ਉਹਨੂੰ ਲੱਗਿਆ, ਕਮਲਾ ਹੋਵੇਗੀ ਉਹਦੀ ਨੌਕਰਾਣੀ। ਦਿਨ ਛਿਪਣ ਵਾਲਾ ਹੋ ਗਿਆ ਹੈ, ਰੋਟੀ ਪਕਾਉਣ ਦਾ ਵੇਲਾ। ਕਮਲਾ ਹੀ ਹੋਵੇਗੀ, ਹੋਰ ਕੌਣ ਹੋ ਸਕਦਾ ਹੈ? ਹੋਰ ਕਿਹਨੇ ਆਉਣਾ ਹੈ ਇੱਥੇ ਨਕੜਮੀ ਕੋਲੇ? ਚੁਬਾਰੇ ਦੇ ਬਾਹਰ ਮੂਹਰੇ ਹੀ ਇੱਕ ਉੱਚੀ, ਸ਼ਰਾਰਤੀ ਹਾਸੀ। ਆਵਾਜ਼ ਤਾਂ ਜਾਣੀ-ਪਹਿਚਾਣੀ ਸੀ, ਪਰ ਉਹ ਡਰ ਗਈ, ਜਿਵੇਂ ਕੋਈ ਭੂਤ ਆ ਵੜੀ ਹੋਵੇ ਉਹਦੇ ਚੁਬਾਰੇ ਵਿੱਚ, ਉਹਦੇ ਹਾਲ ਉੱਤੇ ਚਾਂਭੜਾ ਪਾ ਕੇ ਹੱਸੀ ਹੋਵੇ। ਇਸ ਹਾਸੀ ਨੇ ਤਾਂ ਜਿਵੇਂ ਉਹਦਾ ਕਾਲਜਾ ਕੱਢ ਲਿਆ ਹੋਵੇ। ਪਦਮਾ ਸੀ, ਸੰਗਰੂਰ ਤੋਂ ਆਈ ਹੋਵੇਗੀ ਪੁਸ਼ਪਿੰਦਰ ਨੂੰ ਮਿਲਣ। ਆਉਂਦੇ ਹੀ ਆਪਣਾ ਸ਼ੋਲਡਰ ਬੈਗ ਮੋਢਿਆਂ ਤੋਂ ਉਤਾਰ ਕੇ ਪਰ੍ਹਾਂ ਰੱਖਿਆ ਤੇ ਪੁਸ਼ਪਿੰਦਰ ਨੂੰ ਚੁੰਬੜ ਗਈ, ਉਹਦਾ ਮੂੰਹ ਚੁੰਮਣ ਲੱਗੀ, ਪਰ ਉਹ ਝਟਕੇ ਨਾਲ ਪਰ੍ਹਾਂ ਹਟ ਗਈ। ਪੁਸ਼ਪਿੰਦਰ ਦੀਆਂ ਗੱਲ੍ਹਾਂ ਸਲਾਬੀਆਂ ਤੇ ਉਹਨਾਂ ਉੱਤੇ ਸਲੂਣਾ ਸੁਆਸ ਸੀ।
ਉਹਨੇ ਤਾਂ ਪਦਮਾ ਦਾ ਸਵਾਗਤ ਵੀ ਨਹੀਂ ਕੀਤਾ ਸੀ। ਉਹ ਤਾਂ ਮੁੜ ਕੇ ਅੱਖਾਂ ਵਿੱਚ ਪਾਣੀ ਲੈ ਆਈ ਸੀ। ਪਰਲ-ਪਰਲ ਹੰਝੂ ਉਹਦੀਆਂ ਗੱਲ੍ਹਾਂ ਉੱਤੇ ਵਗਣ ਲੱਗੇ। ਹੁਣੇ ਐਨਾ ਤਾਂ ਰੋ ਕੇ ਹਟੀ ਸੀ, ਇਹ ਪਾਣੀ ਅੱਖਾਂ ਵਿੱਚ ਦੁਬਾਰਾ ਐਨਾ ਕਿੱਧਰੋਂ ਆ ਗਿਆ? ਉਹ ਫਿਰ ਰੱਜ ਕੇ ਰੋਈ। ਪਦਮਾ ਉਹਦੇ ਹੰਝੂ ਪੂੰਝਣ ਲੱਗੀ, ਕਹਿ ਰਹੀ ਸੀ, ਰੋ ਕੇ ਕੀ ਬਣਦਾ ਪਿੰਦਰੇ ਹੁਣ? ਮੈਂ ਕਿਹੜਾ ਜਾਣਦੀ ਨਹੀਂ ਤੇਰੇ ਦੁੱਖ ਨੂੰ। ਹੁਣ ਤਾਂ ਮਨ ਨੂੰ ਸਮਝਾ ਕੇ ਹੀ ਦਿਨ ਨਿਕਲਣਗੇ, ਇਉਂ ਤਾਂ ਬਚਣਾ ਨਹੀਂ ਤੂੰ। ਬੱਸ ਕਰ, ਰੋ ਨਾ। ਜੇ ਹੁਣ ਹਿੰਜ ਸਿੱਟੀ ਐ, ਦੇਖ ਲੈ ਫਿਰ। ਪੁਸ਼ਪਿੰਦਰ ਚੁੱਪ ਹੋ ਗਈ। ਪਦਮਾ ਨੇ ਪਾਣੀ ਮੰਗਿਆ ਤੇ ਫਿਰ ਆਪ ਹੀ ਕਹਿੰਦੀ, ਦੱਸ ਦੇ ਕਿੱਥੇ ਐ ਘੜਾ, ਤੂੰ ਬੈਠੀ ਰਹਿ, ਮੈਂ ਆਪੇ ਪੀ ਲੂੰਗੀ। ਪੁਸ਼ਪਿੰਦਰ ਉੱਠੀ ਅਤੇ ਹੰਝੂਆਂ ਭਿੱਜੇ ਬੋਲ ਵਿੱਚ ਕਹਿੰਦੀ, ਪਾਣੀ ਮੈਂ ਤੈਨੂੰ ਥੱਲਿਓਂ ਲਿਆ ਕੇ ਦਿੰਨੀ ਆਂ, ਘੜੇ ਦਾ ਪਾਣੀ ਇਸ ਦਾ ਐਨਾ ਠੰਡਾ ਨਹੀਂ ਹੁੰਦਾ, ਨਵਾਂ ਘੜਾ ਲਿਆਉਂਗੀ। ਥੱਲੇ ਜਾਣ ਤੋਂ ਪਹਿਲਾਂ ਉਹਨੇ ਘੜੇ ਵਿੱਚੋਂ ਪਾਣੀ ਲੈ ਕੇ ਆਪਣੀਆਂ ਅੱਖਾਂ ਧੋਤੀਆਂ। ਫਿਰ ਦੋਵੇਂ ਖਾਲੀ ਬੋਤਲਾਂ ਚੁੱਕ ਕੇ ਥੱਲੇ ਉਤਰ ਗਈ। ਫਰਿੱਜ ਵਿੱਚੋਂ ਨਵੀਂ ਬੋਤਲ ਕੱਢੀ ਅਤੇ ਉਤਾਂਹ ਆ ਗਈ। ਅੱਧੀ ਬੋਤਲ ਤੋਂ ਵੱਧ ਪਦਮਾ ਵੀ ਪੀ ਗਈ। ਬਹੁਤੀ ਤੇਹ ਲੱਗੀ ਹੋਵੇਗੀ। ਬਾਕੀ ਬਚਦਾ ਪਾਣੀ ਪੁਸ਼ਪਿੰਦਰ ਨੇ ਪੀ ਲਿਆ। ਪਾਣੀ ਪੀ ਕੇ ਪਦਮਾ ਪੁੱਛਣ ਲੱਗੀ, ਥੱਲਿਓਂ ਤੇਰੀ ਆਵਾਜ਼ ਆਉਂਦੀ ਸੀ, ਕੌਣ ਸੀ ਤੇਰੇ ਨਾਲ ਗੱਲਾਂ ਕਰਦਾ? ਮਾਲਕ ਮਕਾਨ ਦੀ ਘਰਵਾਲੀ ਪੁੱਛਦੀ ਸੀ। ਕੀ ਪੁੱਛਦੀ ਸੀ? ਮਾਂ ਤੇ ਬਾਪੂ ਜੀ ਆਏ ਸੀ, ਹੁਣੇ ਗਏ ਆ, ਤੇਰੇ ਆਉਣ ਤੋਂ ਬਸ ਅੱਧਾ ਘੰਟਾ ਪਹਿਲਾਂ ਗਏ ਹੋਣਗੇ। ਕਹਿੰਦੀ, ਐਡੀ ਛੇਤੀ ਕਿਉਂ ਚਲੇ ਗਏ, ਰਹੇ ਨਾ ਰਾਤ? ਕੀ ਗੱਲ ਫੇਰ, ਚਲੇ ਕਿਉਂ ਗਏ? ਕੀ ਕਰਨ ਆਏ ਸੀ? ਤੇਰੇ ਕੋਲ ਹੀ ਆਏ ਸੀ? ਪਦਮਾ ਪੁੱਛਣ ਲੱਗੀ। ਪੁਸ਼ਪਿੰਦਰ ਨੇ ਸਭ ਕੁਝ ਦੱਸਿਆ। ਪਦਮਾ ਕਹਿੰਦੀ, ਨੀ ਪਿੰਦਰੇ, ਮੇਰੀ ਮੰਨਦੀ ਐ? ਹਾਂ ਬੋਲ। ਕਿਉਂ ਮਾਪਿਆਂ ਦੀ ਆਤਮਾ ਤੜਫਾਉਣੀ ਐ? ਮੈਂ ਤਾਂ ਕਹਿੰਦੀ ਆਂ ਕਰਵਾ ਲੈ ਵਿਆਹ, ਆਪੇ ਭੁੱਲ ਜੂ ਤੈਨੂੰ ਤੇਰਾ ਅਤੀਤ। ਨਹੀਂ, ਅਤੀਤ ਨਹੀਂ ਭੁੱਲਦਾ, ਅਤੀਤ ਤਾਂ ਜਾਗੂਗਾ ਦੂਣਾ ਚੂਣਾ ਹੋ ਕੇ। ਵਿਆਹ? ਕੀ ਹੁੰਦਾ ਵਿਆਹ? ਤੈਨੂੰ ਤਾਂ ਵਿਆਹ ਦੀ ਅੱਗ ਲੱਗੀ ਰਹਿੰਦੀ ਐ, ਤੈਨੂੰ ਜਮਾਂ ਨਹੀਂ ਅੱਗ ਵਿਆਹ ਦੀ। ਮੇਰੀ ਗੱਲ ਹੋਰ ਐ, ਤੂੰ ਆਪਦੀ ਗੱਲ ਕਰ, ਤੂੰ ਕਦੋਂ ਕਰਵਾ ਰਹੀ ਐ ਵਿਆਹ? ਕੋਈ ਹੋਵੇ ਵੀ, ਮੈਂ ਤਾਂ ਅੱਜ ਤਿਆਰ ਆਂ। ਕੀ ਗੱਲ, ਕੀ ਕਹਿੰਦੀਆਂ ਨੇ ਭਰਜਾਈਆਂ ਤੇਰੀਆਂ? ਕਹਿੰਦੀਆਂ ਹੋਣਗੀਆਂ ਖਰਚ ਹੋਊਗਾ। ਉਹ ਹੋਰ ਗੱਲਾਂ ਕਰਨ ਲੱਗੀਆਂ ਸਨ। ਪਦਮਾ ਦੀ ਗੱਲ ਛੇੜ ਕੇ ਪੁਸ਼ਪਿੰਦਰ ਆਪਣੇ ਬਾਰੇ ਭੁੱਲ ਜਾਣਾ ਚਾਹ ਰਹੀ ਸੀ। ਪਦਮਾ ਕਹਿੰਦੀ, ਭਰਜਾਈਆਂ ਤਾਂ ਘਰੋਂ ਕੱਢਣ ਨੂੰ ਤਿਆਰ ਨੇ, ਵਿਆਹ ਹੋਵੇ ਤਾਂ ਫਾਹਾ ਵੱਢਿਆ ਜਾਵੇ, ਨਿਕਲਾਂ ਘਰੋਂ। ਭਰਾ ਸੌ ਥਾਈਂ ਜਾ ਕੇ ਆਏ ਹੋਣਗੇ, ਪਰ ਕੋਈ ਗੱਲ ਹੀ ਨਹੀਂ ਚੱਲੀ ਕਿਧਰੇ। ਕਿਉਂ, ਕੀ ਨੁਕਸ ਹੈ ਤੇਰੇ 'ਚ? ਲੈ ਹੈਂ ਹਰਾਂਬੜ, ਮੇਰੇ 'ਚ ਕੀ ਨੁਕਸ ਹੋਣਾ ਸੀ? ਪਦਮਾ ਹੱਸਣ ਲੱਗੀ। ਉਹ ਬੈਠੀਆਂ ਹੀ ਸਨ ਕਿ ਕਮਲਾ ਆ ਗਈ। ਦੋਵਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਲੰਬੀ ਪਤਲੀ ਅਤੇ ਗੋਲ ਚਿਹਰਾ, ਗਰਦਨ ਵੀ ਲੰਬੀ, ਰੰਗ ਬਦਾਮੀ, ਅੱਖਾਂ ਮੋਟੀਆਂ-ਮੋਟੀਆਂ ਚੰਗਿਆੜੇ ਵਾਂਗ ਬਲਦੀਆਂ। ਬੰਦਾ ਦੇਖੇ ਤੇ ਝੱਟ ਨੀਵੀਂ ਪਾ ਲਵੇ। ਪਦਮਾ ਬੋਲੀ, ਕੁੜੀ ਤਾਂ ਬੜੀ ਨਫੀਸ ਐ। ਪੁਸ਼ਪਿੰਦਰ ਕਹਿੰਦੀ, ਹਾਂ ਨਫੀਸ ਤਾਂ ਹੈ। ਕਮਲਾ ਨੂੰ ਨਫੀਸ ਸ਼ਬਦ ਦਾ ਕੋਈ ਅਰਥ ਨਹੀਂ ਆਉਂਦਾ ਸੀ। ਉਹਨੇ ਆਪਣੇ ਬਾਰੇ ਇਹ ਸ਼ਬਦ ਪਹਿਲੀ ਵਾਰ ਸੁਣਿਆ ਹੋਵੇਗਾ। ਅਨਪੜ੍ਹ ਤਾਂ ਸੀ ਵਿਚਾਰੀ, ਭਵੱਤਰੀ ਜਿਹੀ ਖੜ੍ਹੀ ਰਹੀ। ਪੁਸ਼ਪਿੰਦਰ ਕਹਿੰਦੀ, ਅੱਛਾ ਨਫੀਸ ਸਾਹਿਬਾ, ਆਟਾ ਗੁੰਨ੍ਹ ਲੈ ਪਹਿਲਾਂ, ਫਿਰ ਸਬਜ਼ੀ। ਕੀ ਹੁੰਦਾ ਨਫੀਸ? ਕਮਲਾ ਨਿਝਕ ਸੀ।
ਪੁਸ਼ਪਿੰਦਰ ਨਾਲ ਖੁੱਲ੍ਹੀ ਸੀ। ਕਦੇ-ਕਦੇ ਉਹ ਸਹੇਲੀਆਂ ਵਾਂਗ ਗੱਲਾਂ ਕਰ ਲੈਂਦੀਆਂ। "ਵਾਹ, ਇਹ ਤਾਂ ਸਵੀਟ ਵੀ ਐ।" ਪਦਮਾ ਨੇ ਕੁੜੀ ਨੂੰ ਹੋਰ ਭਵੱਤਰੀ ਲਾ ਦਿੱਤੀ। ਉਹ ਲਾਚੜ ਕੇ ਬੋਲੀ, "ਕੁਸ਼ ਆਖੀ ਜਾਓ ਮੈਨੂੰ ਤਾਂ, ਆਟਾ ਦੱਸੋ ਕਿੰਨਾ ਕੁ ਗੁੰਨ੍ਹ ਲਾਂ?" ਕੁੜੀ ਨੇ ਬੁੱਲ੍ਹ ਭਚੀੜ ਕੇ ਆਟੇ ਵਾਲੇ ਪੀਪੇ ਨੂੰ ਹੱਥ ਪਾਇਆ। ਰਸੋਈ ਵਿੱਚ ਜਾ ਕੇ ਉਹ ਆਟਾ ਗੁੰਨ੍ਹਣ ਲੱਗੀ ਤਾਂ ਪੁਸ਼ਪਿੰਦਰ ਨੇ ਪਦਮਾ ਨੂੰ ਕਮਲਾ ਬਾਰੇ ਦੱਸਿਆ, "ਗ਼ਰੀਬ ਘਰ ਦੀ ਕੁੜੀ ਐ ਵਿਚਾਰੀ, 50 ਰੁਪਏ ਮਹੀਨਾ ਦਿੰਨੀ ਆਂ। ਦੋ ਵੇਲਿਆਂ ਦੀ ਰੋਟੀ ਖਾ ਜਾਂਦੀ ਐ, ਚਾਹ ਵੀ ਪੀ ਲੈਂਦੀ ਐ। ਬਾਪ ਨਹੀਂ ਇਹਦਾ, ਨਾ ਭਰਾ ਏ ਕੋਈ। ਇੱਕ ਇਹਤੋਂ ਛੋਟੀ ਕੁੜੀ ਐ, ਮਾਂ ਵਿਚਾਰੀ ਧਾਗਾ ਫੈਕਟਰੀ 'ਚ ਕੰਮ ਕਰਦੀ ਐ। ਮੁਟਿਆਰ ਹੋਈ ਪਈ ਐ ਇਹ ਤਾਂ। ਇਹਦੇ ਵਿਆਹ ਦਾ ਬਹੁਤ ਫ਼ਿਕਰ ਹੋਣਾ ਇਹਦੀ ਮਾਂ ਨੂੰ।" "ਹਾਂ ਸੱਚ, ਆਪਾਂ ਗੱਲ ਕਰਦੀਆਂ ਸੀ," ਪੁਸ਼ਪਿੰਦਰ ਬੋਲੀ, "ਕਿਉਂ, ਤੇਰਾ ਕਿਉਂ ਨਹੀਂ ਲੈਂਦਾ ਸਾਕ ਕੋਈ?" ਇਸ ਵਾਰ ਪਦਮਾ ਢਿੱਲੀ ਜਿਹੀ ਹੋ ਕੇ ਬੈਠ ਗਈ। ਕਹਿਣ ਲੱਗੀ, "ਬੱਸ ਇੱਕੋ ਗੱਲ ਸਭ ਦੀ, ਅਖੇ ਕੁੜੀ ਗੌਰਮਿੰਟ ਸਰਵਿਸ ਕਰਦੀ ਹੋਵੇ। ਸਰਵਿਸ ਨਾ ਕਰਦੀ ਹੋਵੇ ਤਾਂ ਅਖੇ ਕੋਈ ਟ੍ਰੇਨਿੰਗ ਈ ਕੀਤੀ ਹੋਵੇ। ਤੂੰ ਫਿਰ ਟ੍ਰੇਨਿੰਗ ਕਰ ਲੈ ਕੋਈ, ਬੀ.ਐਡ. ਕਰ ਲੈ, ਮਾਸਟਰਨੀ ਬਣ ਜੇਂਗੀ, ਜਵਾਕਾਂ ਦੇ ਕੰਨ ਖਿੱਚੀ ਜਾਇਆ ਕਰੀਂ।" "ਬੀ.ਐਡ. ਕੋਈ ਕਰਵਾਵੇ ਤਾਂ ਹੀ ਐ ਨਾ।" "ਬੀ.ਐਡ. ਕਰਨ ਨੂੰ ਕੀ ਐ, ਖ਼ਰਚ ਹੁੰਦਾ। ਖ਼ਰਚ ਤੇਰੇ ਭਰਾ ਹੈਗੇ ਐ, ਕਰਨਗੇ ਆਪੇ।" "ਭਰਾ ਕਾਸੇ ਜੋਗੇ ਹੁੰਦੇ ਤਾਂ ਮੈਂ ਐਮ.ਏ. ਨਾ ਕਰ ਲੈਂਦੀ, ਤੇਰੇ ਵਾਂਗੂੰ ਪ੍ਰੋਫੈਸਰ ਬਣ ਗਈ ਹੁੰਦੀ ਹੁਣ ਨੂੰ।" ਪੁਸ਼ਪਿੰਦਰ ਨੂੰ ਪਦਮਾ ਉੱਤੇ ਤਰਸ ਆਇਆ। ਕਹਿਣ ਲੱਗੀ, "ਨੀ ਐਂ ਕਰ, ਤੂੰ ਬੀ.ਐਡ. 'ਚ ਦਾਖ਼ਲ ਹੋ ਜਾ ਕਿਤੇ। ਮੈਂ ਤੈਨੂੰ ਆਪਦੇ ਕੋਲੋਂ ਪੈਸੇ ਭੇਜ ਦਿਆ ਕਰੂੰਗੀ। ਬੋਲ ਮਨਜ਼ੂਰ?" ਇੱਕ ਵਾਰੀ ਤਾਂ ਜਿਵੇਂ ਪਦਮਾ ਨੂੰ ਬਹੁਤ ਸੌਖਾ ਸਾਹ ਆਇਆ ਹੋਵੇ, ਜਿਵੇਂ ਉਹਦੀ ਸਹੇਲੀ ਨੇ ਉਹਦੇ ਲਈ ਕਿਸੇ ਖ਼ਜ਼ਾਨੇ ਦਾ ਦਰਵਾਜ਼ਾ ਖੋਲ੍ਹ ਦਿੱਤਾ ਹੋਵੇ। ਪਰ ਦੂਜੇ ਬਿੰਦ ਹੀ ਉਹ ਬੋਲੀ, "ਐਨਾ ਤੂੰ ਕਿੱਥੋਂ ਕਰ ਦੇਂਗੀ? ਤੇਰੀ ਮਿਹਰਬਾਨੀ ਐ ਭੈਣੇ, ਐਡੀ ਹਮਦਰਦੀ ਕੀਤੀ ਮੇਰੇ ਨਾਲ। ਪਰ ਮੈਂ ਦੇਖੂੰਗੀ ਜ਼ਮਾਨਾ ਕਿੱਥੋਂ ਤੱਕ ਕਰਦਾ ਮੇਰੇ ਨਾਲ। ਇਹ ਵੀ ਤਜਰਬਾ ਈ ਸਹੀ।" "ਨਹੀਂ, ਮੈਂ ਐਵੇਂ ਨਹੀਂ ਕਹਿੰਦੀ, ਤੂੰ ਹੋ ਜਾ ਦਾਖ਼ਲ, ਤੈਨੂੰ 200 ਭੇਜ ਸਕਦੀ ਆਂ, ਕੁਸ਼ ਤੇਰੇ ਭਰਾ ਕਰਨਗੇ।" "ਕਿਵੇਂ ਨਹੀਂ ਕਰਨਗੇ, ਭਰਾ ਨੇ ਫੇਰ ਵੀ।" ਕਮਲਾ ਨੇ ਰੋਟੀਆਂ ਪਕਾ ਕੇ ਮਲਮਲ ਦੇ ਚਿੱਟੇ ਪੋਣੇ ਵਿੱਚ ਵਲੇਟੀਆਂ ਤੇ ਉਹਨਾਂ ਨੂੰ ਸਟੀਲ ਦੇ ਡੱਬੇ ਵਿੱਚ ਰੱਖ ਦਿੱਤਾ। ਭਿੰਡੀਆਂ ਪਈਆਂ ਸਨ। ਸਟੋਵ ਉੱਤੇ ਕੜਾਹੀਆਂ ਰੱਖ ਕੇ ਭਿੰਡੀਆਂ ਤੜਕ ਲਈਆਂ ਤੇ ਫਿਰ ਚੁਬਾਰੇ ਵਿੱਚ ਆ ਕੇ ਆਖਣ ਲੱਗੀ, "ਬੀਬੀ ਜੀ, ਰੋਟੀ ਪਾਵਾਂ?" "ਨਹੀਂ, ਅਸੀਂ ਠਹਿਰ ਕੇ ਆਪੇ ਖਾ ਲਾਂਗੀਆਂ, ਤੂੰ ਖਾ ਲੈ ਤੇ ਜਾ," ਪੁਸ਼ਪਿੰਦਰ ਨੇ ਆਖਿਆ। ਤੇ ਫਿਰ ਉਹਨੇ ਪਦਮਾ ਨੂੰ ਕਿਹਾ, "ਮੈਂ ਤਾਂ ਨਹਾਉਣੈ, ਤੂੰ ਨਹਾਏਂਗੀ?" "ਹਾਂ, ਸਗੋਂ ਪਹਿਲਾਂ ਮੈਂ ਨਹਾਊਂਗੀ, ਬਾਥਰੂਮ ਉੱਤੇ ਈ ਐ, ਜਾ। ਥੱਲੇ ਜਾਣਾ ਪਊ।" "ਚੱਲ ਉੱਠ ਫਿਰ, ਸਾਬਣ ਤੇਲ ਔਹ ਪਿਆ ਅਲਮਾਰੀ 'ਚ, ਇਹ ਪੌੜੀਆਂ ਨੇ ਨਾ, ਪੌੜੀਆਂ ਥੱਲੇ ਬਾਥਰੂਮ ਐ। ਤੂੰ ਥੱਲੇ ਉੱਤਰ, ਮੈਂ ਉੱਤੋਂ ਖੜ੍ਹੀ ਤੈਨੂੰ ਦੱਸਦੀ ਆਂ।" ਉਹ ਹੱਸਣ ਲੱਗੀ, "ਪਤਾ ਐ ਮੈਨੂੰ, ਪਹਿਲਾਂ ਨਹੀਂ ਆਈ ਮੈਂ? ਉਹੀ ਬਾਥਰੂਮ, ਉਹੀ ਤੂੰ ਐ, ਪਰ ਨਫ਼ੀਸ ਨਵੀਂ ਐ।" ਕਮਲਾ ਰੋਟੀ ਖਾਣ ਤੋਂ ਪਹਿਲਾਂ ਖੜ੍ਹੀ ਉਹਨਾਂ ਵੱਲ ਝਾਕ ਰਹੀ ਸੀ। ਨਫ਼ੀਸ ਕਹਿਣ ਉੱਤੇ ਉਹ ਹੱਸ ਪਈ। "ਪਹਿਲਾਂ ਤਾਂ ਜੈਲੋ ਹੁੰਦੀ ਸੀ, ਅਸੀਂ ਰਲ-ਮਿਲ ਕੇ ਸਭ ਕਰ ਲੈਂਦੀਆਂ ਸੀ। ਜੈਲੋ ਗਈ ਤਾਂ ਫਿਰ ਇਹ ਆ ਗਈ। ਪਦਮਾ ਨਹਾ ਕੇ ਆ ਗਈ ਤਾਂ ਫਿਰ ਪੁਸ਼ਪਿੰਦਰ ਨਹਾ ਆਈ।" ਕਮਲਾ ਰੋਟੀ ਖਾ ਕੇ ਜਾ ਚੁੱਕੀ ਸੀ। ਪੁਸ਼ਪਿੰਦਰ ਨੇ ਮੇਜ਼ ਉੱਤੇ ਰੋਟੀ ਲਾ ਦਿੱਤੀ। ਉਹ ਬੈਠ ਕੇ ਖਾਣ ਲੱਗੀਆਂ। ਰੋਟੀ ਖਾਂਦੇ-ਖਾਂਦੇ ਅੱਧ ਵਿਚਾਲੇ ਪਦਮਾ ਨੂੰ ਯਾਦ ਆਇਆ, "ਨੀ ਅੰਬ ਲਿਆਂਦੇ ਸੀ, ਮੈਂ ਤਾਂ ਭੁੱਲ ਈ ਗਈ ਤੈਨੂੰ ਦੱਸਣਾ। ਚਾਕੂ ਦੇ, ਲਿਆ ਮੈਂ ਕੱਟ ਲੈਂਨੀ ਆਂ।" "ਹੁਣ ਬੈਠੀ ਰਹਿ, ਪਹਿਲਾਂ ਰੋਟੀ ਖਾ ਲੈ, ਪਿੱਛੋਂ ਕੱਟ ਕੇ ਖਾ ਲਾਂਗੀਆਂ, ਪਹਿਲਾਂ ਨਾ ਮਰੀਂ।"
ਪਹਿਲਾਂ ਮਰਨਾ ਯਾਦ ਈ ਨਹੀਂ ਰਿਹਾ।" ਪਦਮਾ ਨੇ ਕੁਝ ਇਸ ਅੰਦਾਜ਼ ਵਿੱਚ ਕਿਹਾ ਕਿ ਉਹ ਦੋਵੇਂ ਹੀ ਰੋਟੀ ਛੱਡ ਕੇ ਹੱਸਣ ਲੱਗੀਆਂ। ਬਹੁਤ ਹੱਸੀਆਂ। ਅੱਖਾਂ ਵਿੱਚੋਂ ਪਾਣੀ ਨਿਕਲ ਆਇਆ ਸੀ। ਰੋਟੀ ਖਾ ਕੇ ਦੋਵੇਂ ਜਣੀਆਂ ਨੇ ਭਾਂਡੇ ਚੁੱਕੇ ਅਤੇ ਉਹਨਾਂ ਨੂੰ ਰਸੋਈ ਵਿੱਚ ਰੱਖ ਦਿੱਤਾ। ਪੁਸ਼ਪਿੰਦਰ ਕਹਿੰਦੀ, "ਪਏ ਰਹਿਣ ਦੇ, ਤੜਕੇ ਆ ਕੇ ਕਮਲਾ ਧੋ ਲੂਗੀ।" ਤੇ ਫਿਰ ਪੁੱਛਣ ਲੱਗੀ, "ਕਿੱਥੇ ਨੇ ਤੇਰੇ ਅੰਬ? ਪਾਣੀ 'ਚ ਰੱਖ ਦੇ ਉਹਨਾਂ ਨੂੰ। ਪਹਿਲਾਂ ਮੰਜੇ ਬਾਹਰ ਕੱਢ ਲਈਏ, ਬਿਸਤਰੇ ਵਿਛਾ ਕੇ ਕੱਟ ਲਵਾਂਗੀ ਅੰਬ, ਆਰਾਮ ਨਾਲ ਬੈਠ ਕੇ।" ਉਹਨਾਂ ਨੇ ਦੋ ਮੰਜੇ ਬਾਹਰ ਕੱਢੇ। ਚੁਬਾਰੇ ਅੱਗੇ ਕਾਫ਼ੀ ਲੰਬਾ-ਚੌੜਾ ਵਿਹੜਾ ਸੀ। ਚਾਰ-ਚੁਫੇਰੇ ਮੋਢੇ ਜਿੰਨਾ ਜੰਗਲਾ। ਇਹ ਬਾਣੀਆਂ ਦਾ ਘਰ ਸੀ। ਮਾਲਕ ਮਕਾਨ ਦਾ ਟੱਬਰ ਬਹੁਤ ਚੰਗਾ। ਪੁਸ਼ਪਿੰਦਰ ਨੂੰ ਉੱਥੇ ਕੋਈ ਔਖ ਨਹੀਂ ਸੀ। ਜਿਵੇਂ ਆਪਣੇ ਘਰ ਵਿੱਚ ਹੀ ਰਹਿੰਦੀ ਹੋਵੇ। ਮੰਜੇ ਵਿਛਾ ਕੇ ਉਹਨਾਂ ਨੇ ਵਿਚਕਾਰ ਮੇਜ਼ ਰੱਖ ਲਿਆ। ਇੱਕ ਪਾਸੇ ਟੇਬਲ ਫੈਨ ਵੀ ਲਾ ਲਿਆ। ਸਟੀਲ ਦੀ ਵੱਡੀ ਪਲੇਟ ਵਿੱਚ ਦੋ ਅੰਬ ਕੱਟੇ ਅਤੇ ਖਾਣ ਲੱਗੀਆਂ। ਅੰਬ ਬਹੁਤ ਮਿੱਠੇ ਸਨ, ਜਿਵੇਂ ਮਿਸ਼ਰੀ ਦੀਆਂ ਡਲੀਆਂ। ਇੱਕ-ਇੱਕ ਫਾੜੀ ਹੀ ਖਾਧੀ ਹੋਵੇਗੀ, ਪੌੜੀਆਂ ਵਿੱਚ ਕਿਸੇ ਦੇ ਉੱਤੇ ਆਉਣ ਦੀ ਆਵਾਜ਼ ਸੁਣਾਈ ਦਿੱਤੀ। ਪੁਸ਼ਪਿੰਦਰ ਸੋਚਣ ਲੱਗੀ, ਇਸ ਵੇਲੇ ਕੌਣ ਹੋਇਆ? ਦੋਵੇਂ ਹੱਥਾਂ ਵਿੱਚ ਫਾੜੀ ਲੈ ਕੇ ਉਹਨਾਂ ਨੇ ਆਪਣੀਆਂ ਅੱਖਾਂ ਅਤੇ ਕੰਨ ਪੂਰੀ ਤਰ੍ਹਾਂ ਪੌੜੀਆਂ ਦੇ ਗੇਟ ਵੱਲ ਲਾ ਦਿੱਤੇ। "ਕੌਣ ਐ?" ਪਦਮਾ ਨੇ ਵੀ ਆਖਿਆ। ਹਰਿੰਦਰ ਸੀ। ਪੈਂਟ ਬੁਸ਼ਰਟ ਮੈਨੇ ਮੈਲੇ। ਪੱਗ ਢਿਲਕੀ-ਢਿਲਕੀ, ਚੱਪਲਾਂ ਉੱਤੇ ਧੂੜ ਜੰਮੀ ਹੋਈ। ਮੋਢੇ ਝੋਲਾ ਧੂੜ ਕੇ ਭਰਿਆ ਹੋਇਆ, ਪਤਾ ਨਹੀਂ ਵਿੱਚ ਕੀ-ਕੀ ਸੀ। ਉਹਨੂੰ ਦੇਖਦੇ ਹੀ ਪੁਸ਼ਪਿੰਦਰ ਖੜ੍ਹੀ ਹੋ ਗਈ। ਅੰਬ ਦੀ ਫਾੜੀ ਪਲੇਟ ਵਿੱਚ ਥਾਂ ਦੀ ਥਾਂ ਰੱਖ ਦਿੱਤੀ। ਬੋਲੀ, "ਐਸ ਵੇਲੇ ਕਿੱਧਰੋਂ? ਸਲਾਮ ਅਲੈਕਮ ਦੋਹਾਂ ਨੂੰ।" ਉਹ ਚੌੜ ਵਿੱਚ ਬੋਲਿਆ। ਝੋਲਾ ਮੋਢਿਓਂ ਲਾਹ ਕੇ ਪੁਸ਼ਪਿੰਦਰ ਦੇ ਮੰਜੇ ਉੱਤੇ ਬੈਠ ਗਿਆ। "ਪਾਣੀ ਲਿਆਵਾਂ?" ਪੁਸ਼ਪਿੰਦਰ ਨੇ ਪੁੱਛਿਆ। "ਹਾਂ, ਪਹਿਲਾਂ ਪਾਣੀ ਪਿਆ ਦੇ, ਅੰਬ ਫੇਰ," ਹਰਿੰਦਰ ਬੋਲਿਆ। ਪੁਸ਼ਪਿੰਦਰ ਪਾਣੀ ਦਾ ਗਲਾਸ ਲੈ ਕੇ ਆਈ। ਕਹਿੰਦੀ, "ਠੰਡਾ ਤਾਂ ਐਹਾ ਜਿਹਾ ਈ ਹੋਊ।" "ਠੀਕ ਐ ਜਨਾਬ, ਸਾਦਾਂ ਨੂੰ ਸਵਾਦਾਂ ਤਾਈਂ ਕੀ ਐ।" ਪਾਣੀ ਪੀ ਕੇ ਉਹਨੇ ਲੱਚੜੇਵੇ ਵਿੱਚ ਹੀ ਪਦਮਾ ਨੂੰ ਪੁੱਛਿਆ, "ਹਜ਼ੂਰ ਕਦੋਂ ਤਸ਼ਰੀਫ਼ ਲਿਆਏ?" "ਬੱਸ, ਜਦੋਂ ਦੇਖ ਲਿਆ," ਪਦਮਾ ਬੋਲੀ ਤੇ ਅੰਬਾਂ ਵਾਲੀ ਪਲੇਟ ਚੁੱਕ ਕੇ ਹਰਿੰਦਰ ਅੱਗੇ ਕਰ ਦਿੱਤੀ। ਉਹਨੇ ਇੱਕ ਫਾੜੀ ਚੁੱਕ ਲਈ। ਇੱਕ ਅੰਬ ਹੋਰ ਪਿਆ ਸੀ, ਪੁਸ਼ਪਿੰਦਰ ਨੇ ਉਹ ਵੀ ਚੀਰ ਲਿਆ। ਅੰਬ ਖਾ ਚੁੱਕਣ ਬਾਅਦ ਤਿੰਨਾਂ ਨੇ ਹੱਥ ਧੋ ਲਏ। ਪੁਸ਼ਪਿੰਦਰ ਨੇ ਹਰਿੰਦਰ ਨੂੰ ਪੁੱਛਿਆ, "ਕਿੱਥੋਂ ਆਏ ਐ ਐਸ ਵੇਲੇ?" "ਪਿੰਡੋਂ ਬੱਸ।" "ਸੌਣਾ ਫੇਰ ਇੱਥੇ ਈ ਐ ਕਿ?" ਪੁਸ਼ਪਿੰਦਰ ਨੇ ਪੁੱਛਿਆ। "ਸੌਣਾ ਵੀ ਐ, ਰੋਟੀ ਵੀ ਖਾਣੀ ਐ।" "ਤੌਬਾ, ਰੋਟੀ ਖਾਏਂਗਾ?" ਪੁਸ਼ਪਿੰਦਰ ਨੇ ਮੂੰਹ ਅੱਡ ਕੇ ਜੀਭ ਬਾਹਰ ਕੱਢੀ। "ਹੋਰ ਅੰਬ ਦੀਆਂ ਦੋ ਫਾੜੀਆਂ ਨਾਲ ਥੋੜ੍ਹਾ ਢਿੱਡ ਭਰ ਗਿਆ ਮੇਰਾ।" "ਅਸੀਂ ਤਾਂ ਖਾ ਚੁੱਕੀਆਂ, ਤੈਨੂੰ ਕਿੱਥੋਂ ਦੇਈਏ ਹੁਣ? ਆਉਣਾ ਸੀ ਤਾਂ ਸਦੇਹਾਂ ਆਉਂਦਾ, ਨਹੀਂ ਤਾਂ ਹੋਟਲ ਤੋਂ ਖਾ ਆਉਂਦਾ ਕਿਤੋਂ। ਐਸ ਵੇਲੇ ਹੁਣ ਕਿਹੜੀਆਂ ਪੋਲੀਆਂ ਪਈਆਂ ਨੇ ਇੱਥੇ?" "ਚੰਗਾ, ਮੰਜਾ ਦਿਓ ਫਿਰ, ਪੈ ਜਾਨਾਂ ਏਂ, ਨੀਂਦ ਆ ਰਹੀ ਐ ਜ਼ਬਰਦਸਤ," ਹਰਿੰਦਰ ਨੇ ਬੇਚਾਰਗੀ ਨਾਲ ਕਿਹਾ। "ਰੋਟੀ ਸੱਚੀਂ ਖਾਣੀ ਐ, ਹਰਿੰਦਰ?" ਇਸ ਵਾਰ ਪਦਮਾ ਨੇ ਪੁੱਛਿਆ। "ਨਹੀਂ ਖਾਣੀ।" ਉਹ ਚੁਬਾਰੇ ਵਿੱਚ ਜਾ ਕੇ ਆਪ ਹੀ ਮੰਜਾ ਬਾਹਰ ਕੱਢਣ ਲੱਗਿਆ। ਪਦਮਾ ਅੰਦਰ ਗਈ ਤੇ ਚੀਜ਼ਾਂ ਵੱਲ ਨਿਗਾਹ ਮਾਰਨ ਲੱਗੀ। ਪੁਸ਼ਪਿੰਦਰ ਕਹਿੰਦੀ, "ਕੀ ਦੇਖਦੀ ਐਂ?" "ਇੱਕ ਦੋ ਆਲੂ ਹੋਣਗੇ।" "ਕਿਉਂ ਹੈਗੇ, ਕੀ ਗੱਲ ਐ?" "ਉਹ ਪਏ ਆਂ ਆਲੂ ਲਿਫ਼ਾਫ਼ੇ 'ਚ।" "ਕੀ ਲੱਗਦਾ, ਮੈਂ ਹੁਣ ਲਾਹ ਦਿੰਨੀ ਆਂ ਦੋ ਰੋਟੀਆਂ, ਸੁੱਕੇ ਆਲੂ ਬਣਾ ਲੈਂਨੀ ਆਂ। ਮੁੰਡਾ ਭੁੱਖਾ ਤਾਂ ਨਹੀਂ ਮਰਨਾ।" ਪਦਮਾ ਆਟੇ ਵਾਲਾ ਪੀਪਾ ਖੋਲ੍ਹਣ ਲੱਗੀ। "ਤੂੰ ਇਹਨੂੰ ਝਮਲਾ ਨਾ, ਇਹ ਤਾਂ ਫੇਰ ਹੀ ਕਰਿਆ ਕਰੂ।" ਤੇ ਪੁਸ਼ਪਿੰਦਰ ਬਾਹਰ ਆ ਕੇ ਆਖਣ ਲੱਗੀ, "ਐਟੀਕੇਟਸ ਹੁੰਦੇ ਐ ਬੰਦੇ ਦੇ।"
What do you mean by etiquettes? ਢਿੱਡ ਮੂਹਰੇ ਐਟੀਕੇਟਸ ਦਾ ਕੀ ਮਤਲਬ ਜਨਾਬ ਜੀ? ਮੈਂ ਤਾਂ ਕਦੇ ਨਾ ਪਕਾਉਂਦੀ ਐਸ ਵੇਲੇ। ਪਦਮਾ ਦਾ ਦਿਮਾਗ਼ ਖ਼ਰਾਬ ਐ। ਮੰਜਿਆਂ ਉੱਤੇ ਬੈਠੇ ਉਹ ਚੌੜ ਦੀਆਂ ਗੱਲਾਂ ਕਰਦੇ ਰਹੇ। ਪਦਮਾ ਰਸੋਈ ਵਿੱਚ ਚਲੀ ਗਈ ਸੀ। ਪੁਸ਼ਪਿੰਦਰ ਨੇ ਇੱਕ ਦੋ ਵਾਰ ਸੁਲਾਹ ਮਾਰੀ, "ਮੈਂ ਆਵਾਂ?" ਪਦਮਾ ਨਹੀਂ ਕਹਿੰਦੀ ਅਤੇ ਆਪਣਾ ਕੰਮ ਛੇਤੀ-ਛੇਤੀ ਕਰਨ ਲੱਗਦੀ। ਸਵੇਰੇ 7 ਵਜੇ ਪੁਸ਼ਪਿੰਦਰ ਉੱਠ ਖੜ੍ਹੀ। ਪਦਮਾ ਅਤੇ ਹਰਿੰਦਰ ਅਜੇ ਸੁੱਤੇ ਹੋਏ ਸਨ। ਪੁਸ਼ਪਿੰਦਰ ਨੇ ਚਾਹ ਬਣਾਈ ਅਤੇ ਉਹਨਾਂ ਦੋਵਾਂ ਨੂੰ ਜਗਾ ਕੇ ਚਾਹ ਦੇ ਗਲਾਸ ਫੜਾ ਦਿੱਤੇ। ਪਦਮਾ ਦੇ ਪੈਂਦੀਂ ਬੈਠ ਕੇ ਆਪ ਵੀ ਚਾਹ ਪੀਣ ਲੱਗੀ। ਚਾਹ ਪੀਂਦੇ ਉਹ ਤਿੰਨੇ ਜਾਣੇ ਨਿੱਕੀਆਂ-ਨਿੱਕੀਆਂ ਗੱਲਾਂ ਕਰਦੇ ਰਹੇ। ਬਹੁਤੀਆਂ ਗੱਲਾਂ ਪੁਸ਼ਪਿੰਦਰ ਨੇ ਹੀ ਕੀਤੀਆਂ ਸਨ। ਹਰਿੰਦਰ ਅਤੇ ਪਦਮਾ ਤਾਂ ਹੂੰ-ਹਾਂ ਹੀ ਕਰਦੇ, ਬੱਸ ਹੁੰਗਾਰਾ ਭਰਨ ਲਈ ਹੀ, ਜਾਂ ਕਦੇ ਛੋਟਾ ਕੋਈ ਇੱਕ ਫਿਕਰਾ। ਚਾਹ ਨੂੰ ਹੀ ਸੜਾਕੇ ਮਾਰ-ਮਾਰ ਪੀ ਰਹੇ ਸਨ। ਪੁਸ਼ਪਿੰਦਰ ਉੱਠੀ, ਨਵੀਂ ਧੋਤੀ, ਕਮੀਜ਼, ਸਲਵਾਰ, ਤੌਲੀਆ ਅਤੇ ਸਾਬਣ ਬੁਰਸ਼ ਲੈ ਕੇ ਉੱਤਰ ਗਈ। ਨਹਾ ਕੇ ਜਦੋਂ ਉੱਤੇ ਆਈ ਤਾਂ ਦੇਖਿਆ ਹਰਿੰਦਰ ਅਤੇ ਪਦਮਾ ਫਿਰ ਸੌਂ ਗਏ ਸਨ। ਉਹਨੇ ਅੰਦਾਜ਼ਾ ਲਾਇਆ ਕਿ ਇਹਨਾਂ ਦੀ ਨੀਂਦ ਪੂਰੀ ਨਹੀਂ ਹੋਈ, ਰਾਤ ਉਹਦੇ ਸੌਣ ਤੋਂ ਬਾਅਦ ਵੀ ਜ਼ਰੂਰ ਉਹ ਗੱਲਾਂ ਕਰਦੇ ਰਹੇ ਹੋਣਗੇ। ਉਹਨੇ ਉਹਨਾਂ ਨੂੰ ਜਗਾਉਣਾ ਠੀਕ ਨਾ ਸਮਝਿਆ। ਚੁਬਾਰੇ ਅੰਦਰ ਜਾ ਕੇ ਆਪਣੇ ਵਾਲਾਂ ਵਿੱਚ ਕੰਘਾ ਕਰਨ ਲੱਗੀ। ਐਨੇ ਨੂੰ ਕਮਲਾ ਆ ਗਈ। ਹਰਿੰਦਰ ਅਤੇ ਪਦਮਾ ਨੂੰ ਸੁੱਤੇ ਪਏ ਦੇਖ ਕੇ ਹੱਸਣ ਲੱਗੀ ਤੇ ਫਿਰ ਹੱਸਦੀ-ਹੱਸਦੀ ਨੇ ਹੀ ਪੁੱਛ ਲਿਆ, "ਇਹ ਪਏ ਕਿਉਂ ਐ?" "ਮਸਤੇ ਹੋਏ ਆਂ, ਰਾਤ ਸੁੱਤੇ ਨਹੀਂ, ਹੁਣ ਨੀਂਦ ਲਾਹ ਰਹੇ ਆਂ।" ਤੇ ਫਿਰ ਪੁਸ਼ਪਿੰਦਰ ਨੇ ਕਮਲਾ ਨੂੰ ਆਖਿਆ, "ਫਟਾਫਟ ਆਟਾ ਗੁੰਨ੍ਹ ਕੇ ਪਹਿਲਾਂ ਪਰੌਂਠੇ ਲਾਹ ਲੈ, 6-7 ਬਹੁਤ ਹੋਣਗੇ, ਉੱਠ ਕੇ ਇਹ ਵੀ ਖਾ ਲੈਣਗੇ, ਫਿਰ ਚਾਹ ਬਣਾ ਦੇ। ਮੈਂ ਤਾਂ ਜਾਣਾ ਏ ਕਾਲਜ ਨੂੰ, ਲੇਟ ਹੋ ਰਹੀ ਆਂ। ਮਗਰੋਂ ਸਬਜ਼ੀ ਬਣਾ ਕੇ ਰੋਟੀਆਂ ਲਾਹ ਦੀਂ।" "ਤਿੰਨਾਂ ਦੀਆਂ ਲਾਹੁਣੀਆਂ ਨੇ? ਇਹ ਦੁਪਹਿਰ ਤਾਈਂ ਠਹਿਰਨਗੇ ਦੋਵੇਂ?" "ਤੂੰ ਰੋਟੀ ਲਾਹ ਦੇ, ਠਹਿਰਨਗੇ ਤਾਂ ਰੋਟੀ ਖਾ ਲੈਣਗੇ, ਸ਼ਾਇਦ ਠਹਿਰਨਗੇ ਈ, ਜਾਂਦੇ ਤਾਂ ਲੱਗਦੇ ਨਹੀਂ।" ਦੂਜੀ ਵਾਰ ਦੀ ਚਾਹ ਬਣੀ ਤਾਂ ਪੁਸ਼ਪਿੰਦਰ ਨੇ ਉਹਨਾਂ ਨੂੰ ਜਗਾ ਦਿੱਤਾ। ਕਹਿੰਦੀ, "ਉੱਠੋ ਬਈ, ਹੁਣ ਤਾਂ ਧੁੱਪਾਂ ਵੀ ਚੜ੍ਹ ਆਈਆਂ। ਮੂੰਹ ਹੱਥ ਧੋਵੋ, ਚਾਹ ਬਣੀ ਪਈ ਐ, ਪਰੌਂਠੇ ਵੀ ਲਾਹ ਤੇ ਕਮਲਾ ਨੇ।" ਪਾਸੇ ਮਾਰਦੇ ਅਤੇ ਅੱਖਾਂ ਮਲਦੇ ਉਹ ਉੱਠ ਕੇ ਬੈਠ ਗਏ। ਹਰਿੰਦਰ ਨੇ ਚੁਬਾਰੇ ਵਿੱਚ ਜਾ ਕੇ ਆਪਣਾ ਬੈਗ ਖੋਲ੍ਹਿਆ ਤੇ ਦੰਦਾਂ ਦਾ ਬੁਰਸ਼ ਲੱਭਣ ਲੱਗਿਆ। ਬੁਰਸ਼ ਨਹੀਂ ਮਿਲ ਰਿਹਾ ਸੀ। ਉਹਨੇ ਬੈਗ ਵਿਚਲਾ ਸਾਰਾ ਨਿੱਕ-ਸੁੱਕ ਕੱਢ ਕੇ ਕੁਰਸੀ ਉੱਤੇ ਧਰ ਦਿੱਤਾ। ਬੈਗ ਦਾ ਸਾਮਾਨ ਅਤੇ ਉਹਦੇ ਮੈਲੇ-ਮੈਲੇ ਕੱਪੜੇ ਦੇਖ ਕੇ ਪੁਸ਼ਪਿੰਦਰ ਉਹਨੂੰ ਪੁੱਛਣ ਲੱਗੀ, "ਤੂੰ ਕੱਲ੍ਹ ਆਇਆ ਕਿੱਥੋਂ ਸੀ? ਪਿੰਡੋਂ ਤਾਂ ਲੱਗਦਾ ਨਹੀਂ। ਕਿਉਂ, ਮਾਂ ਹੁਣ ਕੱਪੜੇ ਨਹੀਂ ਧੋ ਕੇ ਦਿੰਦੀ ਤੇਰੇ?" "ਮੈਂ ਆਪ ਹੀ ਧੋ ਲੈਨਾਂ ਕੱਪੜੇ ਤਾਂ।" "ਫਿਰ ਕਿੱਥੋਂ ਆਇਆਂ ਤੂੰ? ਇਹ ਕੁੜਤਾ ਪਜਾਮਾ, ਪੈਂਟ ਬੁਸ਼ਰਟ, ਪੱਗ, ਤੌਲੀਆ, ਸਾਰੇ ਕੱਪੜੇ ਹੀ ਸੁਆਹ ਵਰਗੇ ਕਰੀ ਫਿਰਦਾਂ। ਲੱਗਦਾ ਤਾਂ ਇਉਂ ਜਿਵੇਂ ਕਿਸੇ ਕੈਂਪ ਤੋਂ ਮੁੜਿਆ ਹੋਵੇਂ ਦੋ-ਚਾਰ ਦਿਨ ਲਾ ਕੇ।" "ਨਹੀਂ, ਕੈਂਪ ਕਿਹੜਾ?" ਹਰਿੰਦਰ ਨੇ ਵਿਚਲੀ ਗੱਲ ਦੱਸੀ। ਪੁਸ਼ਪਿੰਦਰ ਉਹਦੇ ਚਿਹਰੇ ਵੱਲ ਸ਼ੱਕ ਭਰੀਆਂ ਨਿਗਾਹਾਂ ਨਾਲ ਝਾਕਣ ਲੱਗੀ। ਬੁਰਸ਼ ਉੱਤੇ ਪੇਸਟ ਲਗਾ ਕੇ ਹਰਿੰਦਰ ਥੱਲੇ ਉੱਤਰ ਆਇਆ, ਤੌਲੀਆ ਵੀ ਨਾਲ ਲੈ ਗਿਆ ਸੀ। ਪੁਸ਼ਪਿੰਦਰ ਤਿਆਰ ਹੋ ਕੇ ਪਦਮਾ ਨੂੰ ਪੁੱਛਣ ਲੱਗੀ, "ਤੂੰ ਕਦੋਂ ਜਾਣਾ ਏ ਪਦਮਾ?" "ਮੈਂ ਤਾਂ ਆਪ ਚੱਲੀ ਆਂ, ਬੱਸ ਨਹਾ ਕੇ। ਅੱਜ ਤੇਰਾ ਸਕੂਲ?" "ਸਕੂਲ ਤਾਂ ਅੱਜ ਛੁੱਟੀ ਐ, ਬੁੱਧਵਾਰ ਐ ਨਾ। ਅੱਛਾ ਠੀਕ ਐ, ਤੁਹਾਨੂੰ ਬੁੱਧਵਾਰ ਛੁੱਟੀ ਹੁੰਦੀ ਐ? ਅੱਗੇ ਵੀ ਤਾਂ ਦੱਸਿਆ ਸੀ। ਤਾਂ ਫਿਰ ਹੁਣ ਜਾ ਕੇ ਕੀ ਕਰੇਂਗੀ? ਸਕੂਲ ਤਾਂ ਜਾਣਾ ਨਹੀਂ। ਮੈਂ ਤਾਂ ਛੁੱਟੀ ਹੋਣ ਕਰਕੇ ਹੀ ਆਈ ਸੀ ਬਈ ਗੱਲਾਂ ਕਰਾਂਗੀਆਂ, ਗੱਲਾਂ ਤਾਂ ਕੀਤੀਆਂ ਹੀ ਨਹੀਂ ਕੋਈ। ਤੂੰ ਬੈਠ, ਮੈਂ ਚੱਲੀ ਆਂ ਕਾਲਜ, 1-1:30 ਵਜੇ ਆਜੂੰਗੀ। ਹਰਿੰਦਰ ਹੈਗਾ ਤੇਰੇ ਕੋਲ? ਇਹ ਠਹਿਰ ਕੇ ਵਗ ਜੂਗਾ। ਤੂੰ ਸ਼ਾਮ ਨੂੰ ਚਲੀ ਜਾਈਂ, ਨਹੀਂ ਤਾਂ ਕੱਲ੍ਹ ਸਵੇਰੇ ਜਾਈਂ, ਪਹਿਲੀ ਬੱਸ ਵਗ ਜੀਂ, 5:30 ਚੱਲ ਪੈਂਦੀਆਂ ਨੇ ਸਭ ਬੱਸਾਂ। ਪੁਸ਼ਪਿੰਦਰ ਨੇ ਆਪਣਾ ਪਰਸ ਚੁੱਕਿਆ ਤੇ ਦੋ ਕਿਤਾਬਾਂ ਅਤੇ ਨੋਟਬੁੱਕ ਘੜੀ ਵੱਲ ਝਾਕੀ, ਝੱਟ ਪੌੜੀਆਂ ਉਤਰਨ ਲੱਗੀ। ਹਰਿੰਦਰ ਨਹਾ ਕੇ ਆਇਆ ਤਾਂ ਪਦਮਾ ਥੱਲੇ ਉਤਰ ਗਈ। ਉਹ ਬੁਰਸ਼ ਹੀ ਕਰਕੇ ਆਈ ਜਾਂ ਬੱਸ ਮੂੰਹ ਹੱਥ ਧੋ ਆਈ? ਕਹਿੰਦੀ, ਮੈਂ ਤਾਂ ਸਿਰ ਦੇ ਵਾਲ ਧੋਣੇ ਨੇ, ਠਹਿਰ ਕੇ ਨਹਾਊਂਗੀ। ਕਮਲਾ ਨੇ ਦੁਪਹਿਰ ਦੀ ਰੋਟੀ ਵਾਸਤੇ ਸਬਜ਼ੀ ਬਣਾ ਲਈ ਸੀ ਅਤੇ ਫਿਰ ਰੋਟੀਆਂ ਵੀ ਪਕਾ ਦਿੱਤੀਆਂ ਸਨ। ਪਦਮਾ ਨੇ ਉਹਨੂੰ ਮੁਸਕਰਾ ਕੇ ਆਖਿਆ, "ਏ ਨਫੀਸ, ਸਾਡੀ ਚਾਹ?" ਚਾਹ ਪਈ ਐ, ਪਰ ਠੰਡੀ ਹੋ ਗਈ ਹੋਊ। ਫਿਰ ਤੱਤੀ ਕਰ ਦੇ ਇਹਨੂੰ, ਸਟੋਪ ਬੁਝਾਇਆ ਤਾਂ ਨਹੀਂ? ਨਹੀਂ, ਸਟੋਵ ਤਾਂ ਚੱਲਦਾ। ਕਮਲਾ ਨੇ ਚਾਹ ਤੱਤੀ ਧਰ ਦਿੱਤੀ। ਚਾਰ ਪਰੌਂਠੇ ਪਲੇਟ ਵਿੱਚ ਰੱਖ ਕੇ ਮੇਜ਼ ਉੱਤੇ ਲੈ ਆਈ। ਕੌਲੀ ਵਿੱਚ ਅੰਬ ਦਾ ਅਚਾਰ, ਇੱਕ ਗੰਢਾ ਚੀਰ ਕੇ ਰੱਖ ਦਿੱਤਾ। ਉਹ ਪਰੌਂਠੇ ਖਾਣ ਲੱਗੇ। ਕਮਲਾ ਨੇ ਆਪਣਾ ਰਸੋਈ ਦਾ ਸਾਰਾ ਕੰਮ ਨਿਬੇੜ ਦਿੱਤਾ। ਕੌਲੀ ਵਿੱਚ ਥੋੜ੍ਹੀ ਜਿਹੀ ਸਬਜ਼ੀ ਪਾ ਕੇ ਹੱਥਾਂ ਉੱਤੇ ਹੀ ਤਿੰਨ-ਚਾਰ ਰੋਟੀਆਂ ਧਰੀਆਂ ਅਤੇ ਰਸੋਈ ਵਿੱਚ ਬੈਠ ਕੇ ਖਾਣ ਲੱਗੀ। ਉਹਨਾਂ ਨੇ ਪਰੌਂਠੇ ਖਾ ਕੇ ਚਾਹ ਪੀ ਲਈ ਸੀ। ਕਮਲਾ ਜਾਣ ਲੱਗੀ ਤਾਂ ਹਰਿੰਦਰ ਨੇ ਵੀ ਆਪਣਾ ਬੈਗ ਸਾਂਭਣਾ ਸ਼ੁਰੂ ਕੀਤਾ। ਕਹਿੰਦਾ, ਚੰਗਾ ਬਈ ਪਦਮਾ ਰਾਣੀ, ਮੈਂ ਵੀ ਚੱਲਦਾਂ। ਵਾਹ, ਕਿੱਥੇ ਚੱਲਦਾਂ? ਪਿੰਡ ਨੂੰ ਜਾਂਦੇ ਆਂ, ਹੋਰ ਕਿੱਥੇ ਜਾਣਾ ਆਪਾਂ? ਨਹੀਂ ਨਹੀਂ, ਹਾਲੇ ਨਹੀਂ, ਪਿੰਦਰ ਆਈ ਤੋਂ ਜਾਈਂ। ਮੈਂ ਫਿਰ ਕੱਲੀ ਆਂ। ਜਾਣਾ ਨਹੀਂ, ਮੈਂ ਨਹਾ ਲਵਾਂ। ਤੂੰ ਬੈਠ, ਲਿਆ ਤੇਰੇ ਕੱਪੜੇ ਵੀ ਧੋ ਦਿੰਨੀ ਆਂ, ਐਨੇ ਮੈਲੇ ਕਿਉਂ ਕੀਤੇ ਨੇ ਇਹ? ਪਦਮਾ ਦੇ ਬੋਲਾਂ ਨੇ ਜਿਵੇਂ ਉਹਨੂੰ ਬੰਨ੍ਹ ਕੇ ਬਿਠਾ ਲਿਆ ਹੋਵੇ। ਉਹਨੇ ਐਨਾ ਹੀ ਆਖਿਆ, ਗੱਲ ਤਾਂ ਠੀਕ ਐ, ਫਿਰ ਤਾਂ ਚਾਹੇ ਕੇਸੀ ਵੀ ਨਹਾ ਲੈਂਦਾ ਮੈਂ। ਪਰ ਚੱਲ ਕੇਸੀ ਪਿੰਡ ਜਾ ਕੇ ਨਹਾ ਲਾਂਗੇ, ਤੂੰ ਇਹ ਕੱਪੜੇ ਧੋਣ ਵਾਲਾ ਉਪਕਾਰ ਤਾਂ ਕਰ ਹੀ ਦੇ। ਉਹਨੇ ਪੈਂਟ ਬੁਸ਼ਰਟ ਦੀਆਂ ਜੇਬਾਂ ਫਰੋਲੀਆਂ, ਪੱਗ ਝਾੜ ਕੇ ਰੱਖੀ, ਫਿਰ ਕਹਿੰਦਾ, ਕੁੜਤੇ ਪਜਾਮੇ ਦਾ ਕਿਵੇਂ ਕਰਾਂ? ਇਹ ਵੀ ਉਤਾਰ ਦੇ, ਇਹ ਵੀ ਧੋ ਦਿੰਨੀ ਆਂ। ਹਰਿੰਦਰ ਨੇ ਕੁੜਤਾ ਪਜਾਮਾ ਉਤਾਰ ਦਿੱਤਾ। ਸਣੇ ਤੌਲੀਏ ਸਾਰੇ ਕੱਪੜੇ ਇਕੱਠੇ ਕਰਕੇ ਉਹ ਕਹਿੰਦਾ, ਲੈ ਤੂੰ ਇਹ ਲੈ ਕੇ ਥੱਲੇ ਚੱਲ, ਸਾਬਣ ਸਰਫ ਦੇਖ ਇੱਥੇ ਕਿੱਥੇ ਪਿਆ ਏ। ਪਦਮਾ ਨੇ ਆਪਣੇ ਗਲ ਤੇੜ ਦੇ ਕੱਪੜੇ ਵੀ ਧੋਣੇ ਚਾਹੇ। ਉਹਨੇ ਆਪਣਾ ਨਵਾਂ ਧੋਤਾ ਸੂਟ ਲਿਆ ਅਤੇ ਸਾਬਣ ਸਰਫ ਲੈ ਕੇ ਹਰਿੰਦਰ ਦੇ ਕੱਪੜਿਆਂ ਸਮੇਤ ਥੱਲੇ ਉਤਰ ਗਈ। ਟੂਟੀ ਦਾ ਪਾਣੀ ਬੱਸ ਇੱਕ ਘੰਟਾ ਹੋਰ ਰਹਿਣਾ ਸੀ। ਮਾਲਕ ਮਕਾਨ ਗੁਸਲਖਾਨੇ ਦਾ ਕੰਮ ਕਦੋਂ ਦਾ ਨਿਬੇੜ ਚੁੱਕੇ ਸਨ। ਪਦਮਾ ਨੇ ਕਾਹਲ ਨਾਲ ਕੱਪੜੇ ਧੋਣੇ ਸ਼ੁਰੂ ਕੀਤੇ। ਕੱਪੜੇ ਧੋਂਦਿਆਂ-ਧੋਂਦਿਆਂ ਉਹਨੂੰ ਯਾਦ ਆਇਆ ਕਿ ਉਹ ਪੁਸ਼ਪਿੰਦਰ ਦਾ ਸੂਟ ਵੀ ਧੋ ਦਿੰਦੀ, ਉਹਦਾ ਕੋਈ ਤੌਲੀਆ ਆਦਿ ਵੀ। ਪੈਂਟ ਬੁਸ਼ਰਟ ਧੋ ਕੇ ਉਹਨੇ ਉਹਨਾਂ ਦਾ ਸਾਫ਼ ਪਾਣੀ ਕੱਢਿਆ ਅਤੇ ਲੈ ਕੇ ਉੱਤੇ ਆ ਗਈ। ਤਾਰ ਉੱਤੇ ਸੁੱਕਣੇ ਪਾ ਦਿੱਤੇ। ਚੁਬਾਰੇ ਵਿੱਚ ਆ ਕੇ ਉਹ ਪੁਸ਼ਪਿੰਦਰ ਦਾ ਮੈਲਾ ਸੂਟ ਲੱਭਣ ਲੱਗੀ। ਉਹਦਾ ਤੌਲੀਆ ਤੇ ਇੱਕ ਦੋ ਕੱਪੜੇ ਹੋਰ ਵੀ ਲੈ ਲਏ। ਹਰਿੰਦਰ ਮੰਜੇ ਉੱਤੇ ਸਾਧਾਂ ਵਾਂਗ ਖੇਸ ਦੀ ਗਲਤੀ ਮਾਰੀ ਬੈਠਾ ਸੀ। ਕੋਈ ਕਿਤਾਬ ਪੜ੍ਹਨ ਲੱਗ ਪਿਆ ਸੀ। ਹਰਿੰਦਰ ਨੇ ਇੱਕ ਪਲ ਕਿਤਾਬ ਦੀ ਗੰਭੀਰਤਾ ਵਿੱਚੋਂ ਧਿਆਨ ਕੱਢਿਆ ਤਾਂ ਦੇਖਿਆ, ਪਦਮਾ ਬਹੁਤ ਸੋਹਣੀ ਲੱਗ ਰਹੀ ਸੀ। ਉਹ ਗੰਭੀਰਤਾ ਦੇ ਮਾਹੌਲ ਵਿੱਚ ਹੀ ਬੋਲਿਆ, ਹੁਣ ਤਾਂ ਤੂੰ ਜਮਾਂ ਕੈਲੰਡਰ ਉੱਤੇ ਛਪੀ ਸ਼ਿਵਜੀ ਦੀ ਫੋਟੋ ਵਰਗੀ ਲੱਗਦੀ ਏਂ, ਜਿਵੇਂ ਹੁਣੇ ਤੇਰੇ ਜੂੜੇ ਵਿੱਚੋਂ ਨਦੀ ਦੀ ਧਾਰ ਫੁੱਟ ਨਿਕਲਣੀ ਹੋਵੇ।
ਨਦੀ ਅੱਜ ਦੀ ਔਰਤ ਦੀਆਂ ਅੱਖਾਂ ਵਿੱਚ ਐ ਜਨਾਬ। ਪਦਮਾ ਨੇ ਜਵਾਬ ਦਿੱਤਾ। ਅੱਖਾਂ ਵਿੱਚ ਨਦੀ? ਕਮਾਲ ਦੀ ਡਿਸਕ੍ਰਿਪਸ਼ਨ ਐ ਬਈ। ਹਰਿੰਦਰ ਨੇ ਤਾਰੀਫ਼ ਕੀਤੀ। ਹਾਂ ਹਾਂ, ਔਰਤ ਪੱਲੇ ਤਾਂ ਸਾਰੀ ਉਮਰ ਰੋਣ ਈ ਰੋਣ ਐ। ਇਹ ਤਾਂ ਬੜਾ ਪੁਰਾਣਾ ਖ਼ਿਆਲ ਐ ਤੇਰਾ। ਪੁਰਾਣਾ ਨਹੀਂ ਹਰਿੰਦਰ, ਮੈਂ ਤਾਂ ਅੱਜ ਹੰਢਾ ਰਹੀ ਆਂ ਖ਼ੁਦ ਇਸ ਖ਼ਿਆਲ ਨੂੰ। ਉਹ ਕਿਵੇਂ? ਹਰਿੰਦਰ ਨੇ ਕਿਤਾਬ ਪਰ੍ਹਾਂ ਰੱਖ ਦਿੱਤੀ। ਪੁਸ਼ਪਿੰਦਰ ਨੇ ਕਦੇ ਗੱਲ ਨਹੀਂ ਕੀਤੀ ਤੇਰੇ ਕੋਲ? ਤੂੰ ਤਾਂ ਆਪ ਦੇਖਿਆ ਸਾਡਾ ਘਰ। ਪਿਤਾ ਜੀ ਗਏ ਤਾਂ ਮੇਰੇ ਦੁੱਖਾਂ ਦੀ ਕਹਾਣੀ ਸ਼ੁਰੂ ਹੋ ਗਈ। ਪਤਾ ਨਹੀਂ ਕਿੱਥੇ ਜਾ ਕੇ ਇਹਦਾ ਅੰਤ ਹੋਊਗਾ। ਦੁੱਖ? ਤੈਨੂੰ ਕਿਹੜਾ ਦੁੱਖ ਐ? ਐਮ.ਏ. ਮੇਰੀ ਵਿੱਚੇ ਰਹਿ ਗਈ। ਮੇਰੇ ਨਾਲ ਦੀ ਪਿੰਦਰ ਪ੍ਰੋਫੈਸਰ ਬਣੀ ਬੈਠੀ ਐ। ਫਿਰ ਮੈਨੂੰ ਕਿਸੇ ਨੇ ਕੋਈ ਟ੍ਰੇਨਿੰਗ ਵੀ ਨਾ ਕਰਾਈ। ਮੈਂ ਟ੍ਰੇਨਡ ਨਹੀਂ, ਸਰਕਾਰੀ ਨੌਕਰੀ 'ਤੇ ਨਹੀਂ ਲੱਗ ਸਕਦੀ, ਬੇਰੁਜ਼ਗਾਰ ਆਂ, ਮੇਰਾ ਰਿਸ਼ਤਾ ਨਹੀਂ ਲੈਂਦਾ ਕੋਈ। ਕੀ ਤੇਰੀ ਜ਼ਿੰਦਗੀ ਦੀ ਲਾਈਨ ਬੱਸ ਵਿਆਹ ਈ ਐ ਤੇਰਾ? ਹਾਂ, ਕੁੜੀ ਦੀ ਪਹਿਲੀ ਲਾਈਨ ਤਾਂ ਇਹੀ ਹੁੰਦੀ ਐ ਸਾਡੇ ਸਮਾਜ 'ਚ। ਤੂੰ ਤਾਂ ਇੱਕ ਜਾਗਰਿਤ ਕੁੜੀ ਐਂ, ਇੰਨਾ ਪੜ੍ਹੀ ਲਿਖੀ ਐਂ, ਮੇਰਾ ਮਤਲਬ ਤੇਰੀ ਬੀ.ਏ. ਦੀ ਡਿਗਰੀ ਤੋਂ ਨਹੀਂ। ਕਿਤਾਬਾਂ ਪੜ੍ਹ-ਪੜ੍ਹ ਤੂੰ ਆਪਣੇ ਅੰਦਰ ਕਿੰਨਾ ਗਿਆਨ ਸੰਗ੍ਰਹਿ ਬਣਾ ਲਿਆ। ਤੈਨੂੰ ਹੋਰ ਕਿਹੜੀ ਟ੍ਰੇਨਿੰਗ ਦੀ ਲੋੜ ਐ? ਤੇਰਾ ਜੀਵਨ ਸਾਥ ਪ੍ਰਾਪਤ ਕਰਨ ਵਾਲਾ ਤਾਂ ਕੋਈ ਕਰਮਾਂ ਵਾਲਾ ਹੋਊ। ਬਦਕਿਸਮਤ ਲੋਕ ਤੈਨੂੰ ਨਾਪਸੰਦ ਕਰ ਜਾਂਦੇ ਹੋਣਗੇ। ਤੂੰ ਤਾਂ। ਬੱਸ ਬੱਸ, ਹੁਣ ਹੋਰ ਨਹੀਂ, ਨਹੀਂ ਤਾਂ ਭੁਕਾਨੇ ਵਾਂਗ ਪਾਟ ਜੂੰਗੀ ਮੈਂ। ਇਹ ਸਭ ਸ਼ਾਬਦਿਕ ਵਡਿਆਈ ਐ, ਹਕੀਕਤ ਹੋਰ ਚੀਜ਼ ਐ। ਬਈ ਵਾਹ! ਕਮਾਲ ਐ ਪਦਮਾ। ਮੈਂ ਕੋਈ ਕਵੀ ਥੋੜ੍ਹਾ ਆਂ ਬਈ ਤੇਰੀ ਤਾਰੀਫ਼ ਵਿੱਚ ਸ਼ਬਦਾਂ ਦੇ ਪੁਲ ਬੰਨ੍ਹ ਰਿਹਾਂ। ਮੈਂ ਤਾਂ ਸੱਚ ਆਖਦਾਂ। ਚੱਲ, ਇਹ ਤਾਂ ਐਵੇਂ ਵਿੱਚ ਦੀ ਗੱਲ ਆ ਗਈ। ਟਾਈਮ ਕੀ ਹੋ ਗਿਆ? ਚਾਹ ਬਣਾਵਾਂ, ਪੀਏਂਗਾ? ਹਾਂ, ਚਾਹ ਤਾਂ ਚਾਹੇ ਕੋਈ ਸਾਰਾ ਦਿਨ ਪਿਆਈ ਜਾਵੇ। ਪਦਮਾ ਨੇ ਆਪਣਾ ਜੂੜਾ ਖੋਲ੍ਹ ਕੇ ਵਾਲ ਛੱਡੇ। ਪਾਣੀ ਦੀਆਂ ਨਿੱਕੀਆਂ-ਨਿੱਕੀਆਂ ਫੁਹਾਰਾਂ ਛੱਤ ਪੱਖੇ ਦੀ ਹਵਾ ਨਾਲ ਇੱਧਰ-ਉੱਧਰ ਉੱਡ ਗਈਆਂ। ਇੱਕ ਦੂਕੇ ਟਿਮਕਣੇ ਹਰਿੰਦਰ ਦੇ ਹੱਥਾਂ ਉੱਤੇ ਵੀ ਆ ਜੰਮੇ। ਪਦਮਾ ਰਸੋਈ ਵਿੱਚ ਗਈ ਤਾਂ ਹਰਿੰਦਰ ਨੇ ਇੱਕ ਟਿਮਕਣੇ ਨੂੰ ਮੱਥੇ ਨਾਲ ਪੂੰਝ ਲਿਆ। ਉਹਨੂੰ ਲੱਗਿਆ ਜਿਵੇਂ ਉਹਦੇ ਮੱਥੇ ਉੱਤੇ ਕਿਸੇ ਅਲੋਕਾਰ ਜਿਹੀ ਚੀਜ਼ ਦਾ ਲੇਪ ਹੋ ਗਿਆ ਹੋਵੇ। ਇਸ ਲੇਪ ਨਾਲ ਜਿਵੇਂ ਉਹਦੇ ਮੱਥੇ ਨੂੰ ਇੱਕ ਅਕਾਹ ਤਸਕੀਨ ਮਿਲੀ ਹੋਵੇ। ਉਹਨੇ ਅੱਖਾਂ ਝਮਕੀਆਂ ਤੇ ਕਿਸੇ ਅਣਹੋਏ ਅਹਿਸਾਸ ਨੂੰ ਆਪਦੇ ਦਿਮਾਗ਼ ਵਿੱਚੋਂ ਛੰਡ ਸੁੱਟਣ ਦੀ ਕੋਸ਼ਿਸ਼ ਕੀਤੀ। ਪਦਮਾ ਦੋ ਗਲਾਸਾਂ ਵਿੱਚ ਚਾਹ ਪਾ ਲਿਆਈ। ਹਰਿੰਦਰ ਮੰਜੇ ਉੱਤੇ ਚੌਂਕੜੀ ਮਾਰੀ ਬੈਠਾ ਸੀ, ਖੇਸ ਦੀ ਗਲ 'ਤੇ ਜਿਵੇਂ ਕੋਈ ਨਵਾਂ ਬਣਿਆ ਸਾਧ ਦਾ ਚੇਲਾ। ਪਦਮਾ ਕੁਰਸੀ ਉੱਤੇ ਬੈਠੀ ਸੀ। ਸਿਰ ਦੇ ਸੰਘਣੇ ਲੰਬੇ ਵਾਲ ਇੱਕ ਮੋਢੇ ਉੱਤੋਂ ਦੀ ਕੱਢ ਕੇ ਛਾਤੀ ਉੱਤੇ ਲਮਕਾਏ ਹੋਏ, ਜਿਵੇਂ ਕੋਈ ਸੁਪਨ-ਸੁੰਦਰੀ ਹੋਵੇ। ਫੂਕਾਂ ਮਾਰ-ਮਾਰ ਉਹ ਚਾਹ ਪੀਣ ਲੱਗੇ। ਹਰਿੰਦਰ ਨੇ ਚੌੜ ਨਾਲ ਆਖਿਆ, "ਤੂੰ ਕਿਧਰੇ ਭੂਤ ਤਾਂ ਨਹੀਂ ਕੋਈ? ਕਿਵੇਂ ਲਗਾਤਾਰ ਝਾਕੀ ਜਾਂਦੀ ਐਂ?" ਪਦਮਾ ਮੁਸਕਰਾਈ ਹੀ, ਬੋਲੀ ਕੁਝ ਨਹੀਂ। ਮੁਸਕਰਾ ਕੇ ਵੀ ਨੀਵੀਂ ਪਾ ਲਈ। ਚਾਹ ਪੀ ਕੇ ਉਹਨਾਂ ਨੇ ਬਹੁਤ ਗੱਲਾਂ ਕੀਤੀਆਂ। ਕਾਫ਼ੀ ਸਮਾਂ ਗੁਜ਼ਰ ਚੁੱਕਿਆ ਸੀ। ਉਹਨਾਂ ਨੂੰ ਹੁਣ ਬਹੁਤ ਤੇਜ਼ ਭੁੱਖ ਲੱਗੀ ਹੋਈ ਸੀ। ਮੰਜੇ ਉੱਤੇ ਪਏ ਹੋਰ ਨਿੱਕੀਆਂ-ਨਿੱਕੀਆਂ ਗੱਲਾਂ ਕਰ ਰਹੇ ਉਹ ਪੁਸ਼ਪਿੰਦਰ ਦੀ ਉਡੀਕ ਕਰਨ ਲੱਗੇ। ਧੰਨਵਾਦ।